ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਬਲੌਗ ਕੁਝ ਇਸ ਤਰ੍ਹਾਂ ਹੈ ਜੀ, ਚੱਲੇ ਹਾਂ ਜੀ ਸ਼ਾਪਿੰਗ ਕਰਨ, ਠੀਕ ਹੈ। ਮੈਂ ਵੀ ਆਪਣੇ ਜੋਗੀ ਇੱਕ ਡਰੈਸ ਲੈ ਕੇ ਆਉਣੀ ਆ, ਮਨਕੀਰਤ ਨੂੰ ਥੋੜੇ ਜਿਹੇ ਕੱਪੜੇ, ਨੂਰ ਨੂੰ ਥੋੜੇ ਜਿਹੇ ਕੱਪੜੇ, ਕਿਉਂਕਿ ਗਰਮੀ ਆ ਹਨਾ, ਇਸ ਕਰਕੇ। ਸੋ ਮੈਂ ਤੇ ਦੀਦੀ ਚੱਲੇ ਆ ਜੀ ਰੋਪੜ ਸਕੂਟੀ ਤੇ, ਠੂੰ, ਜਿਹੜਾ ਕਿ ਸਾਡਾ ਹੈਗਾ ਐਰੋਪਲੇਨ, ਠੀਕ। ਬਾਕੀ ਤੁਸੀਂ ਇਦਾਂ ਹੀ ਵਲੌਗਸ ਨੂੰ ਪਿਆਰ ਦਿੰਦੇ ਰਹੋ, ਠੀਕ ਹੈ। ਤੇ ਹੁਣ ਆਪਾਂ ਰੋਪੜ ਜਾ ਕੇ ਮਿਲਦੇ ਹਾਂ। ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ, ਤੁਸੀਂ ਇੰਨੇ ਜ਼ਿਆਦਾ ਫੋਨ ਕਾਲਸ ਕਰਦੇ ਹੋ, ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਠੀਕ ਹੈ, ਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਤੇ ਹੋਰ ਕੀ ਗੱਲ ਕਰਨੀ ਸੀ ਮੈਂ ਕਿ ਇੰਨੀ ਗਰਮੀ ਆ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਹੁਣ ਫਟਾਫਟ ਰੈਡੀ ਹੋਣਾ ਤੇ ਆਪਾਂ ਪਹੁੰਚਦੇ ਹਾਂ ਜੀ ਫਿਰ ਰੋਪੜ।
ਵਾਈਟ ਫਰੋਕ ਕਿੰਨੀ ਪਿਆਰੀ ਆ।
ਹਨਾ।
ਆਹ ਦੇਖ, ਡਰੈਸ ਜੀ ਟਾਈਪ ਦੀ। ਜਸਮੀਨ, ਆਹ ਦੇਖ, ਡਰੈਸ ਟਾਈਪ ਦੀ।
ਹਾਂ ਦੀਦੀ, ਦੇਖਾਂ ਇੱਕ ਮਿੰਟ। ਵੈਸੇ ਉਹ ਠੀਕ ਹੈ ਆ, ਜ਼ਿਆਦਾ ਉਹ ਨਹੀਂ ਹੈਗੀ ਹੈ।
ਹੁਣ ਤਾਂ ਠੀਕ ਆ, ਜ਼ਿਆਦਾ ਲੌਂਗ ਨਹੀਂ ਆ, ਨਾ ਜ਼ਿਆਦਾ ਸ਼ਾਰਟ ਜੀ ਆ। ਠੀਕ ਆ, ਹੁਣ ਸੋਹਣੀ ਲੱਗਦੀ ਆ।
ਸੋਹਣੀ ਲੱਗਦੀ।
ਚਲ ਹੋਰ ਵੀ ਗਾਂਹ ਜਾ ਕੇ ਦੇਖਦੇ ਆ। ਸੂਟ ਸੂਟ ਹੋਈ ਪਈ ਆ। ਕਲਰ ਇਹਦੇ ਵਿੱਚ ਇੱਕ ਆਹ ਹੈ।
ਇੱਕ ਦੂਸਰੇ ਆ ਬਾਜੂ ਤੇ ਉਹ ਜਿਹੜੇ ਸ਼ੁਰੂ ਤੇ ਪਾਉਂਦੇ ਉਹਨਾਂ ਨੂੰ ਕੰਫਰਟੇਬਲ ਆ। ਆਪਾਂ ਨੇ ਪਾਏ ਨਹੀਂ ਨਾ ਕਦੇ।
ਆਪਾਂ ਪਾਏ ਨਹੀਂ ਨਾ ਸ਼ੁਰੂ ਤੋਂ ਹੈਗੇ।
ਆ ਵੀ ਸੋਹਣੀ ਨੇ। ਇਹਦਾ ਰੇਟ ਜ਼ਿਆਦਾ 900 ਰੁਪਏ। ਪਤਾ ਕਿਆ ਹੈ ਦੀਦੀ, ਹੁਣ ਆਪਾਂ ਆਪਣੇ ਬਜਟ ਅਨੁਸਾਰ ਵੀ ਚੱਲਣਾ ਹੈ ਨਾ।
ਪੰਜੀ ਪੰਜੀ ਦਾ ਹਿਸਾਬ ਦੇਣਾ।
ਬੇਸ਼ੱਕ ਹਾਂ, ਕੋਈ ਉਹ ਗੱਲ ਨਹੀਂ ਹੈਗੀ। ਮੈਨੂੰ ਏਦਾਂ ਵੀ ਕੱਪੜਾ ਤਾਂ ਚੱਲ ਵਧੀਆ ਹੈ, ਗੱਲ ਇਹੋ ਜਿਹੀ ਨਹੀਂ ਸੀ, ਪਰ ਹੁਣ ਥੋੜਾ ਜਿਹਾ ਦਿਲੋਂ ਆਪਣੇ ਆਪ ਨੂੰ ਹੋਰ ਪੈਂਦਾ, ਚਾਹੇ ਘਰ ਦੇ ਤਾਂ ਕਹਿਣ ਲੈ ਲਓ, ਘਰ ਦੇ ਕਹਿਣ ਲੈ ਲਓ। ਅਸੀਂ ਇੱਧਰ ਹੋਰ ਪਵਾਈਏ ਸਾਫ ਇੱਕ ਅੱਧੀ ਚੀਜ਼ ਨਾ ਹੈ ਨਹੀਂ ਇੱਧਰ ਇੱਧਰ।
ਠੀਕ ਆ। ਉਹ ਦੇਖ ਉਧਰ ਵਾਲਾ।
ਕਿਹੜਾ ਆ?
ਨਾ, ਆਹ ਵਾਈਟ, ਪਰ ਇਹ ਕੱਪੜਾ ਹੋਰ ਆ, ਕਾਟਨ ਨਹੀਂ ਹੈਗਾ।
ਤਾਂ ਹੋਣੀ ਤਾਂ ਦੀ ਚੀਜ਼
ਗਰਮੀ ਚ ਤਾਂ ਕਾਟਨ ਦੇਖਣਾ,
ਵੈਸੇ ਉਹ ਲੈ ਇਹ।
ਪਰ ਇਹ 'ਚ ਗਰਮੀ ਲੱਗਣੀ।
ਹਾਂ,
ਇਹ 'ਚ ਗਰਮੀ ਲੱਗਣੀ, ਤੇ ਗਰਮੀ ਲੱਗੂਗੀ। ਦੂਜਾ ਕੱਪੜਾ ਹੈ ਨਾ, ਉਹ ਗਾਂਹ ਨੂੰ ਜਾ ਕੇ ਦੇਖ ਕੇ ਚੱਲ ਉਧਰ ਨੂੰ।
ਠੀਕ
ਉਹ ਦੇਖ, ਬਿਨਾਂ ਦਾ ਕਾਟਨ ਦਾ ਲੱਗਿਆ ਵਾ।
ਇਹ ਪਤਾ ਨਹੀਂ ਕਿੰਨੇ ਦਾ ਇਹ ਲਿਖਿਆ ਵਾ, 300 ਆ, ਲਿਖਿਆ ਵਾ 300।
625। ਤਾਂ 300 ਦਾ ਹੀ ਹੋਊਗਾ।
ਆਹ ਦੇਖ ਕਿੰਨਾ ਸੋਹਣਾ
ਆਹ ਲੈ ਲਾ ਇੱਕ।
ਹੈ ਨਾ।
ਇੱਕ ਲੈ ਲਾ, ਕਦੀ ਤੈਨੂੰ ਪਸੰਦ ਆ ਕਿ ਤੂੰ ਪਾ ਲਈ।
ਮੇਰੇ ਆ ਵੀ ਜਾਊ ਹੈ ਹਨਾ, ਆ ਜਾਓ।
ਮੈਨੂੰ ਹਾਂ, ਆਹ ਕੱਢ, ਹਾਂ ਇੱਧਰ।
ਹਾਂ, ਦੇਖੋ ਪਹਿਲਾਂ ਇਹ
ਆਹ ਕੱਢੀ ਮਾੜਾ ਜਿਹਾ।
ਆਹ ਵਾਲਾ ਕਲਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਵਧੀਆ, ਤੁਸੀਂ ਸੁਣਾਓ ਜੀ? ਵਧੀਆ।
ਬਹੁਤ ਵਧੀਆ, ਤੁਸੀਂ ਸੁਣਾਓ?
ਛੋਟਾ ਬੇਬੀ ਠੀਕ ਹੈ?
ਹਾਂਜੀ, ਸਾਰੇ ਜਣੇ ਠੀਕ ਠਾਕ ਹੈ। ਤੁਸੀਂ ਵੀ ਸ਼ਾਪਿੰਗ ਕਰਨ ਆਏ ਹੋਏ ਆ?
ਠੀਕ ਹੈ ਸਰ। ਹਾਂਜੀ ਹਾਂਜੀ, ਬੱਚਿਆਂ ਲੈ ਕੇ ਆਏ ਆ।
ਅੱਛਾ ਅੱਛਾ, ਚਲੋ ਵਧੀਆ ਵਧੀਆ।
ਓਕੇ।
ਹੋਰ ਚਾਹ ਪਾਣੀ ਦੀ ਸੇਵਾ ਜੀ?
ਬਸ ਤੁਸੀਂ ਦੱਸੋ, ਤੁਸੀਂ ਬਾਈ
ਬਸ thank you. Video ਦੇਖਦੇ ਆਪਣੀ ਹੈ।
ਯਾਰ ਮੈਨੂੰ ਉੱਪਰ ਤੇ ਉਦਾਂ ਦਾ ਲੱਗਿਆ ਨਾ।
ਹਾਂ, ਮੂੰਹ ਬੰਦ ਅੱਗੇ ਕੁਝ ਨਹੀਂ ਬੋਲਣਾ।
ਨਾ ਬਾਹਰ ਤੇ ਦੇਖਣ ਨੂੰ ਲੱਗਿਆ ਵੀ ਸੋਹਣਾ ਹੁੰਦਾ ਜਿਵੇਂ।
ਨਹੀਂ ਨਹੀਂ, ਕਲਰ ਤੇ ਦੇਖ ਕੇ ਆਪਾਂ ਨੇ ਲਾਤਾ ਨਾ ਜੱਜਮੈਂਟ। ਹੋਰ ਕੀ ਦੇਖੀਏ, ਚਲੋ ਅੱਗੇ ਉਹਨੇ ਆਪਸ਼ਨ ਚ ਰੱਖ ਲਿਆ ਆਪਾਂ ਇਹ ਕਲਰ। ਦੀਦੀ ਆ ਵੀ ਸੋਹਣਾ ਹੈ,
ਕਲਰ ਦਾ ਵੀ ਬਹੁਤ ਸੋਹਣਾ, ਤੋਤੇ ਰੰਗਾ ਜਿਹਾ ਹਰਾ ਹਰਾ।
ਪਰ ਕੁਛ ਅਲੱਗ ਜਿਹਾ ਲੈਣਾ ਚਾਹੁੰਦੀ ਹਾਂ
ਹਜੇ ਹੋਰ ਵੀ ਉੱਪਰ ਹੋਰ ਵੀ ਕੱਪੜੇ ਹੈਗੇ ਮੈਨੂੰ ਲੱਗਦਾ ਲੇਡੀਜ਼ ਦੇ।
ਮੈਂ। ਕੁੜਤਿਆਂ ਚ ਆ ਗਏ।
ਉਹ ਨਿਆਣਿਆਂ ਵੱਲ ਵੇਖਾਂ ਅੰਦਰ ਮੌਜ ਲੱਗੀ ਵੀ ਇਹਨਾਂ ਨੂੰ।
ਕਲਰ ਆ ਵੀ ਸੋਹਣਾ ਮਿੱਠਾ, ਬਟ ਜੇ ਇਹੋ ਜਿਹੇ ਕਲਰ 'ਚ ਕੋਈ ਚੀਜ਼ ਹੁੰਦੀ ਨਾ ਫਿਰ ਸੋਹਣਾ ਲੱਗਣਾ।
ਥੋੜਾ ਅਜੀਬ ਜਿਹਾ ਲੱਗਣਾ ਪਰ।
ਦੇਖੋ ਫਰਾਕਾਂ
ਨਿਆਣੇ ਤਾਂ ਖੇਲਣ ਆਏ ਵੀ ਮੌਜ ਵਿੱਚ।
ਲੇਅਰਸ ਵਾਲੀ ਆ ਕਿੰਨੀ ਸੋਹਣੀ ਹੈ।
ਅੱਛਾ, ਇਹੋ ਜਿਹੇ ਤੇਰੇ ਕੋਲ ਖਾਸੀਆਂ ਪਈਆਂ ਵਾਂ। ਕੁਛ ਅਲੱਗ ਜਿਹਾ ਲੈ।
ਚਲਿਏ। ਇਹਦਾ ਗਲ ਹੈ ਵੈਸੇ, ਗਲ ਨੂੰ ਹੈਗਾ ਇਹਨੇ ਸੈੱਟ ਕਰਨ ਨੂੰ, ਉਹ ਪਿੱਛੇ ਡਰੈਸੀਆਂ ਲੱਗੀਆਂ ਵੀਆਂ।
ਆਹ ਦੇਖ, ਆਹ ਦੇਖ ਵਾਈਟ ਕਲਰ ਦਾ ਅਲੱਗ ਅਲੱਗ ਡਿਜ਼ਾਈਨ ਚ।
ਦੀ ਤੂੰ ਆਹ ਦੱਸ ਮੈਨੂੰ, ਆਹ ਸੋਹਣੀ ਲੱਗ ਰਹੀ।
ਅੱਛਾ, ਕਲਰ ਅਜੀਬ ਜਿਹਾ ਨੀ ਲੱਗੂਗਾ
ਹਾਂ ਵੈਸੇ, ਹਾਂ ਕਲਰ
ਹਨਾ? ਕਲਰ ਥੋੜਾ ਜਿਹਾ ਹੋਰ ਤਰ੍ਹਾਂ ਦਾ ਲੱਗਣਾ ਕਿਉਂਕਿ ਗਰਮੀ ਦਾ ਮੌਸਮ ਹੈ ਨਾ। ਔਰ ਇਹ ਪਿੱਛੇ ਹੋਰ ਕਲਰ ਆ, ਪਰ ਇਹ ਕੱਪੜੇ ਹੋਰ ਤਰ੍ਹਾਂ ਦੇ ਆ। ਆਹ ਦੇਖ ਬਲੈਕ ਵਾਲਾ, ਆਹ
ਇਹ ਤਾਂ ਇੱਥੇ ਤੱਕ ਨਹੀਂ, ਇਹ ਕਿੱਥੇ ਪੈਣਾ। ਦੀਦੀ ਆ ਦੇਖ ਜਿੱਦਾਂ ਹਾਂ ਪਿੰਕ ਕਲਰ, ਬਟ ਇਹ ਲੈਸ ਇਹ ਨਿੱਤੇ ਵੀ ਨਿਕਲ ਹੀ ਜਾਂਦਾ ਜੀ, ਪੈਂਦਾ ਹੀ ਨਹੀਂ ਹੈਗਾ।
ਦੇਖ ਲੈ ਕੱਢ ਕੇ।
ਥੱਕ ਗਈ ਮੈਂ ਪਾਉਂਦੀ ਪਾਉਂਦੀ। ਐਵੇਂ ਲਗਾ ਦੋ, ਆਏ ਲਾ ਦੋ, ਆਪ ਹੀ ਦੇਖ ਲੈਣਗੇ।
ਆਹ ਉਹੀ ਕਲਰ ਜਿਹੜਾ ਤਾਂ ਹੱਥ 'ਚ ਫੜਿਆ ਵਾ।
ਆ ਤਾਂ ਉਹੀ ਚੀਜ਼ ਆ।
ਪਿਆਰੇ ਲੱਗਦੇ ਆ ਇਹ ਚੀਜ਼ਾਂ ਅਲੱਗ ਜਿਹੀਆਂ।
ਕੁਛ ਰੰਗ ਜ਼ਿਆਦੇ ਵੀ ਡਾਰਕ ਜੀ ਹੈ ਨਾ। ਆ ਦੇਖ ਮਹਿੰਦੀ ਰੰਗਾ ਆ ਕੁੜੀ ਤੂੰ ਦੇਖਦੀ ਨੀ ਇੱਧਰ ਦੇ।
ਨਹੀਂ ਪਾਉਂਦੇ ਵੀ ਆ ਨਾ ਇਹ।
ਆਹ ਕਲਰ ਹੁਣ ਠੀਕ ਆ ਹਨਾ ਸਾਰਾ ਦਾ।
ਵੈਸੇ ਡਰੈਸ ਸੋਹਣੀ ਤੀ।
ਕਲਰ ਪਿਆਰਾ ਨਾ ਉਹ ਮਹਿੰਦੀ ਰੰਗ ਦਾ।
ਪਟਨਾ ਇਹਦੇ ਆ ਦੇ।
ਹਾਂ, ਉਹ ਤਾਂ ਹੈਗਾ। ਇਹ ਤਾਂ ਵਾਈਟ ਵਾਈਟ ਹੀ ਹੋਈ ਪਈ ਹੈ। ਤੋਤੇ ਰੰਗਾ ਸੂਟ
ਤੁਸੀਂ ਲੈਣਾ ਇੱਕ 600 ਦਾ
ਲੈਣਾ ਨਹੀਂ ਨਾ ਮੈਂ।
ਲੈਣਾ ਨੀ? ਲੈ ਲੈਂਦੇ
ਨਾ ਬਸ
ਦੋਨਾਂ ਨੇ।
ਕੌਣ ਤੂੰ ਲੈ ਲੈ, ਜਿਹੜਾ ਤੇਰਾ ਪਸੰਦ ਆ ਗਿਆ ਉਹੀ ਲੈ ਲੈਣਾ ਮੈਂ, ਠੀਕ ਆ ਨਾ?
ਐਸੇ ਨਹੀਂ ਹੋਤਾ ਨਾ ਲੜਕੀ ਇਹਦੀਆਂ ਸਲੀਵਲੈਸ ਆ
ਇਹ ਬਾਬਾ ਨੇ ਹੈਗੇ ਬਾਬਾ ਨੇ ਕੱਤੇ ਨੇ ਤਾਰ ਕੇ ਰੱਖ ਲਈਆਂ।
ਵਿੱਚ ਵੀ ਨਹੀਂ ਹੈ। ਇਹਦੀਆਂ ਹੈਗੀਆਂ ਹਾਂ, ਬਟ ਉਹ ਜ਼ਿਆਦਾ ਸੋਹਣਾ ਤਾਂ ਆਹ ਜ਼ਿਆਦਾ ਸੋਹਣਾ ਸੀ।
ਉਹ ਲਾਈਟ ਸ਼ੇਡ ਜਿਹਾ, ਪਰ ਇਹ ਤੈਨੂੰ ਚੁਭੇ ਨਾ। ਆ ਦੇਖ ਤਿੱਲੇ ਜਿਹੇ ਵਾਲਾ ਪ੍ਰਿੰਟ ਜਿਹਾ ਨਾ, ਤਿੱਲਾ ਜਿਹਾ ਇਹਦੇ ਵਿੱਚ ਤਿੱਲਾ ਜਿਹਾ ਨਾ, ਫਿਰ ਕਿਆ ਫਾਇਦਾ ਤੈਨੂੰ ਚੁਭ ਹੀ ਗਿਆ, ਕੋਈ ਫਾਇਦਾ ਨਹੀਂ ਨਾ।
ਤਿੱਲਾ
ਆ ਦੇਖ ਬਲੈਕ ਸੂਟ
ਮੈਨੂੰ ਤਾਂ ਪਤਾ ਨਹੀਂ ਕਾਤੇ ਆਹ ਬਹੁਤ ਅਜੀਬ ਜਿਹਾ ਲੱਗੀ ਜਾ ਰਿਹਾ।
ਲੱਗਦਾ ਏ ਥੋੜਾ ਜਿਹਾ ਅਜੀਬ ਜਿਹਾ, ਸਿੰਪਲ ਪਲੇਨ ਹੋਵੇ ਨਾ ਫਿਰ ਵਧੀਆ ਲੱਗਦਾ, ਪਰ ਇਹਦੇ ਚ ਆਹੀ ਚੀਜ਼ਾਂ ਆਉਂਦੀਆਂ ਜ਼ਿਆਦਾ।
ਬਲੂ ਕਲਰ ਵੀ ਸੋਹਣਾ ਸੀ, ਜਾਂ ਬਲੂ ਕਲਰ ਚ ਡਰੈਸ ਮਿਲ ਜਾਂਦੀ ਤਾਂ ਹੋਰ ਵੀ ਵਧੀਆ ਸੀ।
ਆ ਦੇਖ ਬਲੂ ਚ ਪਲੇ
ਬਟ ਇਹ ਪਲਾਜ਼ੋ ਤੇ ਸੂਟ ਹੈ, ਇਹ ਸਹੀ ਹੈ ਵੀ ਤਾਂ ਵੈਸੇ ਕੋਈ ਉਹ ਨਹੀਂ ਹੈਗਾ।
ਪਲਾਜ਼ੋ ਸੂਟ ਆ ਇਹ।
500 ਦਾ ਇਹ। ਚੁੰਨੀ ਵੀ ਹੈਗੀ ਹੈ।
ਇਹ ਡਰੈਸਾਂ ਡਰੂਸਾਂ ਵਧੀਆ ਲੱਗਦੀਆਂ ਜਾਂ ਫਿਰ ਸੂਟ ਸਲਵਾਰ ਹੋਵੇ। ਇਹ ਥੋੜਾ ਅਜੀਬ ਜਿਹਾ ਨਾ ਲੱਗਦਾ ਪਾਏ ਤੇ ਹਨਾ।
ਆ ਵੀ ਸੋਹਣਾ ਤਾਂ।
ਇਹ ਦੇਖ ਲੈ ਜੇ ਲੈਣਾ ਤੇ।
ਚੁੰਨੀ ਨਹੀਂ ਹੈ ਦੀਦੀ ਦੇ ਨਾਲ।
ਆਹੀ ਤੇ ਪੰਗਾ, ਇੱਕ ਚੀਜ਼ ਹੁੰਦੀ ਇੱਕ ਨੀ, ਚੁੰਨੀ ਵੀ ਜ਼ਰੂਰੀ ਚਾਹੀਦੀ ਨਾ ਆਪਾਂ ਨੂੰ ਫਿਰ ਲੈਣਾ।
ਮਿੱਠਾ ਜਿਹਾ ਰੰਗ ਨਾਲੇ।
ਆ ਦੇਖ ਹਰਿਆ ਵੀ ਇੱਧਰ, ਇਹਦੇ ਨਾਲ ਦੇਖਾ ਚੁੰਨੀ ਹੈਗੀ ਕਿ ਨਹੀਂ,
ਨਹੀਂ, ਇਹ ਤਾਂ ਹੋਰ ਹੀ ਤਰ੍ਹਾਂ ਲੱਗ ਰਿਹਾ। ਵੈਸੇ ਹੈ ਹੀ ਨਹੀਂ ਕਿਸੇ ਨਾਲ ਨਹੀਂ।
ਪਰ ਇਹ ਕਢਾਈ ਉੱਪਰ ਡਿਜ਼ਾਈਨ ਨਹੀਂ ਹੈਗਾ ਇਹਦੇ ਉੱਪਰ, ਆਹ ਕਢਾਈ ਜੀ ਨਹੀਂ ਹੈਗੀ, ਸਿੰਪਲ ਆ ਉਹ। ਕਿੰਨੇ ਸੋਹਣੇ ਸੋਹਣੇ ਸੂਟ। ਇਹ ਤਾਂ ਕੱਲਾ ਕਮੀਜ਼ ਆ
ਆ ਵੀ ਸੋਹਣਾ ਦੇ।
450 ਦਾ, ਉਹ 425 ਦਾ, 450।
ਆ ਦੇਖਾ ਕਿੰਨਾ ਸੋਹਣਾ। ਇਹਦੇ ਨਾਲ ਵਾਈਟ ਚੁੰਨੀ ਲੈ ਲਾ ਜੇ। ਵਾਈਟ ਪਈ ਹੈ ਆਪਣੇ ਕੋਲ ਚੁੰਨੀ?
ਪਰ ਵਾਈਟ ਪਿਓਰ ਵਾਈਟ ਲੈਂਦੇ ਨੀ ਚੁੰਨੀ।
ਇਹਦੇ ਵਿੱਚ ਇਦਾਂ ਦਾ ਰੰਗ ਕਰਾ ਹੋਣਾ ਜਾਂ ਰੰਗ ਬਰੰਗੀ ਚੁੰਨੀ ਹੋਵੇ।
ਪੀਚ ਕਲਰ ਦੀ ਹੈ ਨਹੀਂ, ਬਲੈਕ ਇਹਦੇ ਨਾਲ ਚੱਲਣੀ ਹੈ ਨਹੀਂ।
ਪੀਚ ਹੁਣੀ ਆ ਚੁੰਨੀ ਮੇਰੇ ਕੋਲ। ਹਾਂ, ਪਰ ਸੇਮ ਏਦਾਂ ਰਲੂਗੀ ਕਿ ਨਹੀਂ, ਥੋੜਾ ਔਖਾ ਹੋ ਜਾਣਾ। ਆਹ ਦੇਖ, ਇਹਨਾਂ ਵਾਈਟ ਪਲਾਜੋ ਜੇ ਲੈਣਾ ਤੇ ਵਾਈਟ ਪਲਾਜੋ ਮੇਰੇ ਕੋਲ ਪਿਆ ਏ, ਜੇ ਆਹ ਕਮੀਜ਼ ਲੈਣਾ ਤੇ।
ਚੁੰਨੀ ਤਾਂ ਫੇਰ ਚਾਹੀਦੀ ਨਾਲ, ਮੈਂ ਸਮਝ ਗਈ ਤੁਹਾਡੀ ਗੱਲ।
ਚੁੰਨੀ ਤਾਂ ਵਾਈਟ ਹੈਗੀ ਆ, ਪਰ ਵਾਈਟ ਪਿਓਰ ਨਹੀਂ ਨਾ ਲੈਣੀ।
ਫੇਰ ਹੋਰ ਕੀ ਕਰ ਸਕਦੀ?
ਜਿੱਦਾਂ ਛੋਟੀਆਂ ਛੋਟੀਆਂ ਚੁੰਨੀਆਂ ਗਲ ਚ ਪਾਉਣੇ ਵਾਲੀਆਂ, ਉਹ ਲੈ ਲਵੇ।
ਦੇਖ ਲੈਂਦੇ ਹਾਂ।
ਹੈਂ, ਕੋਈ ਰੰਗਦਾਰ ਚੁੰਨੀਆਂ ਜਿੱਦਾਂ ਵਾਈਟ ਵਾਈਟ ਛੋਟੀਆਂ ਛੋਟੀਆਂ।
ਉਹਦੇ ਉਹ ਐਕਸਲ ਹੈ ਇਕੱਲਾ।
ਮਫਲਰ ਟਾਈਪ।
ਹਾਂ, ਆਹ ਦੇਖ ਉਰੇ ਮਫਰਲ ਤਾਂ ਬਥੇਰੇ ਟੰਗੇ ਵੇ। ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਆ ਸੂਟਾਂ ਦੇ। ਹਾਂ, ਨਾਰਮਲ ਜੀ ਰੇਂਜ ਚ,
ਇਹ ਦੇਖ ਮਿੱਠਾ ਜਿਹਾ, ਆ ਮਿੱਠਾ ਜਿਹਾ ਰੰਗ ਹੈ
ਜ਼ਿਆਦੀ ਰੇਂਜ ਵੀ ਨਹੀਂ ਹੈਗੀ, ਵਧੀਆ ਸੋਹਣੇ ਸੂਟ ਆ। ਆਹ ਦੇਖ ਇੱਧਰ ਚੁੰਨੀਆਂ ਰੰਗ ਬਰੰਗੀਆਂ, ਮਫਰਲ ਵਗੈਰਾ ਸਾਰੇ।
ਇਹਦੇ ਨਾਲ।
ਆਹ ਦੇਖ ਚੁੰਨੀਆਂ ਉਹਦੇ ਨਾਲ ਸੂਟ ਨਾਲ ਮੈਚ ਵੀ ਹੋ ਜਾਣੀਆਂ।
ਨਹੀਂ, ਉਹ ਤਾਂ ਮੈਨੂੰ ਆ ਤਾਂ ਦੱਸੋ ਪਹਿਲਾਂ।
ਪਰ ਇਹੋ ਦੇਖ ਲੈ, ਜੇ ਤੈਨੂੰ ਸੋਹਣਾ ਲੱਗਦਾ ਤੇ ਵਧੀਆ ਲੱਗਦਾ।
575 ਦਾ ਮੈਨੂੰ ਐਂ ਤਾਂ ਦੱਸੋ ਵੀ ਇਹਦੇ ਨਾਲ ਉਹ ਪੈ ਜੂ।
ਸਾਈਜ਼ ਦੇਖ ਲੈ, ਠੀਕ ਆ। ਕਿਆ?
ਵੀ ਚੁੰਨੀ ਕਿਹੜੀ ਲੈ ਹੋਗੀ ਇਹਦੇ ਨਾਲ? ਬਲੈਕ।
ਕੋਈ ਏਦਾਂ ਦੀਆਂ ਛੋਟੀ ਏਦਾਂ ਦੀਆਂ ਚੁੰਨੀਆਂ ਲੈ ਲੈ ਜੈਸਮੀਨ, ਰੰਗ ਬਰੰਗੀਆਂ।
ਇੱਕ ਚੁੰਨੀ ਲੈ ਲਵੇ ਕੋਈ ਰੰਗ ਬਰੰਗੀ ਬਸ, ਸਭ ਨਾਲ ਪੈ ਜਾਣੀ ਉਹ।
ਹਾਂ, ਤੇ ਸਾਰਿਆਂ ਨਾਲ ਰਲ ਜਾਣੀ ਆ। ਚੁੰਨੀ ਤੇ ਮੈਂ ਤੈਨੂੰ ਹੁਣੇ ਰਲਾ ਕੇ ਦੇ ਦਿੰਨੀ ਆ ਇਹਦੇ ਨਾਲ। ਆਹ ਤੇ ਕਢਾਈ ਵਾਲੀ ਲੈਣੀ ਜੇ ਉਹ ਪਿੱਛੇ ਦੀ ਲੈਣੀ ਆ, ਸਟਾਲ ਆ ਗਿਆ। ਆਹ ਦੇਖ ਚੁੰਨੀ, ਆਹ ਦੇਖ, ਆਹ ਰਲਦੀ, ਆਹ ਦੇਖ ਸੇਮ ਵਿੱਚ ਰਲ ਜਾਣੀ ਆ। ਥੋੜਾ ਜਿਹਾ ਇਸ਼ੂ ਰਹਿ ਉੱਪਰ ਉਹ ਰਹਿ ਜਾਣਾ ਫਰਕ। ਤਾਂ ਸੋਹਣੀਆਂ ਚੁੰਨੀਆਂ ਨੇ, ਜਿੱਦਾਂ ਦੀਆਂ ਮਰਜ਼ੀ ਰੰਗ ਵਾਲੀਆਂ ਲੈ ਲਓ। ਆਹ ਦੇਖੋ, ਉਦਾਂ ਦਾ ਸੂਟ ਆ, ਮੇਰੀ ਚੁੰਨੀ ਨਹੀਂ ਗਵਾਚ ਗਈ
ਲੈ ਲਾ ਚੱਕ ਲੈ।
ਨਾ। ਤਾਂ ਮੈਂ ਮੰਮੀ ਆਣੀ ਨਾਲ ਕੰਮ ਸਾਰੀ ਜਾਂਦੀ, ਕਦੀ ਮੰਮੀ ਦੇਖੀ, ਕਦੀ ਮੈਂ ਦੇਖੀ। ਨੋ ਨੋ, ਕਿੰਨੇ ਸੋਹਣੇ ਸੋਹਣੇ ਕੱਪੜੇ ਆ, ਓ ਮਾਈ ਗॉड। ਨਿੱਕਰ ਵਾਲੇ ਸੂਟ ਦੇਖੇ ਕਾਟਨ ਜਿਹੇ, ਉਹਦਾ ਦੀਆਂ ਫਰਾਕਾਂ ਫਰੂਕਾਂ, ਹੋਰ ਬਹੁਤ ਕੱਪੜੇ ਆ।
ਆਹਾ
ਉਹ ਪਰਲੇ ਪਾਸੇ ਨਾ ਸਟਾਰਟ ਕਰੀਏ, ਇੱਧਰ ਨੂੰ ਆ ਜਾ।
ਵੀ ਆ ਵੀ ਕਿੰਨੇ ਸੋਹਣੇ ਜਿਹਦਾ ਨਾ ਨਿਊ ਨਿਊ
ਨਿਊ ਬੇਬੀ ਬੋਰਨ ਆ ਜਾਣੇ ਆ 2 3 3 4 ਮਹੀਨੇ ਵਾਲੇ ਨੂੰ, ਜਿੱਦਾਂ ਮਨਕੀਰਤ ਆ ਆਪਣਾ।
ਨਿਊ ਨਹੀਂ। ਤਾਂ ਠੀਕ ਹੈ। ਮਨਕੀਰਤ ਦੇ ਆਉਣੇ ਨਹੀਂ ਹੈ।
ਉਹ ਮਨਕੀਰਤ ਦਾ ਮੁੰਡਾ ਏ। ਚੱਲ ਵੈਸੇ
ਇਹ ਜਮੀ ਛੋਟੀ ਜੀ ਦੇ
2 ਕੁ ਮਹੀਨੇ ਵਾਲੇ ਵਾਸਤੇ ਠੀਕ ਰਹਿੰਦੇ।
ਕੋਈ ਹੋਇਆ ਨਹੀਂ ਨਿਆਣਾ ਹਨਾ।
ਨਹੀਂ ਤੇ ਗਿਫਟ ਹੀ ਕਰ ਦੇਣਾ ਕੁੜੀ ਕਿਸੇ ਦੇ ਕੁੜੀ। ਕਿੰਨੀਆਂ ਸੋਹਣੀਆਂ ਸੋਹਣੀਆਂ ਫਰਾਕਾਂ, ਵਾਓ। ਮੇਰਾ ਵਸ ਚੱਲੇ ਨਾ, ਮੈਂ ਆਪ ਮਾਲ ਆਪਣੇ ਨਾਂ ਹੀ ਕਰਾ ਲਵਾਂ। ਜਦ ਨੂੰ ਉਹਨੂੰ ਦਿਲ ਕੀਤਾ, ਮਰਜ਼ੀ ਦੇ ਕੱਪੜੇ ਪਾ ਤੇ ਜਦ ਕੀਤਾ।
ਏਦਾਂ ਦਾ ਵੀ ਪਾ ਹੀ ਸਕਦੇ ਹੁਣ।
ਹੁਣ ਗਰਮੀ ਚ ਦੂਜੇ ਹੀ ਆ ਟੀ-ਸ਼ਰਟ, ਉਹ ਨਿੱਕਰ ਵਾਲੇ ਸੂਟ ਠੀਕ ਰਹਿੰਦਾ।
ਦੇਖ ਲੂੰਗਾ।
ਪਰ ਇੱਧਰ ਕੱਲੀਆਂ ਜਿਹੀਆਂ ਏ, ਉੱਧਰ ਆ ਟੀ-ਸ਼ਰਟਾਂ ਜਸਮੀਨ।
ਆ ਵੀ ਕਿੰਨਾ ਸੋਹਣਾ ਲੱਗਾ। ਹਾਂ,
ਪਰ ਇੱਕ ਬਾਹਰ ਅੰਦਰ ਨੂੰ ਦੂਜੀ ਤਰ੍ਹਾਂ ਦਾ ਲੈਣਾ ਏ, ਜਿੱਦਾਂ ਬਾਹਰ ਕੋਈ ਪਾਰਟੀ ਵਗੈਰਾ ਹੋਵੇ।
ਤੇ ਪਾਰਟੀ ਨੂੰ ਆਹ ਪੈ ਹੀ ਜਾਣਾ।
ਫਿਰ ਮੰਮੀ ਨੂੰ ਨਹੀਂ ਪਸੰਦ ਇਹ, ਪਿਛਲੀ ਵਾਰ ਦੇਖ ਕੇ ਮੰਮੀ ਕਹਿੰਦੀ ਹੋਰ ਤਰ੍ਹਾਂ ਦਾ ਲੱਗਦਾ। ਭਈ ਉਸ ਦੀ ਪੋਤਰੀ ਨੂੰ, ਪੋਤਰੀ ਦੀ ਦਾਦੀ ਨੂੰ ਵੀ ਪਸੰਦ ਆਣਾ ਚਾਹੀਦਾ ਹੈ।
ਚਲ
ਫਿਰ ਕੁਝ ਚੀਜ਼ਾਂ ਮੰਮੀ ਨੂੰ ਨਹੀਂ ਨਾ ਪਸੰਦ ਹੁੰਦੀਆਂ, ਫਿਰ ਦੋਵੇਂ ਪਾਸੇ ਮੈਨੇਜ ਕਰਨਾ ਪੜਤਾ ਹੈ।
ਆਹ
ਨੂਰ ਨੂੰ ਜਮਾ ਨਹੀਂ ਛੋਟਾ ਰਹਿ ਜਾਣਾ।
ਇਸ ਸਾਈਜ਼
ਇਹ ਤਾਂ ਬਾਹਾਂ ਵਾਲੇ ਗਾਂਹ ਦੇਖੋ ਉੱਪਰ ਕਿੰਨੇ ਸੋਹਣੇ ਸੋਹਣੇ ਲੱਗੇ ਵੇ। ਏਦਾਂ ਦੇ ਤਾਂ ਬਹੁਤ ਕੱਪੜੇ ਆ ਨੂਰ ਕੋਲ ਏਦਾਂ ਦੇ।
ਫਿਰ ਆਪਾਂ ਲੈ ਨਾਰਮਲ ਨਿੱਕਰ ਬਣਾ ਲੈਣੀ ਆ
ਨਾਰਮਲ ਕੱਪੜੇ।
ਬੇਟਾ। ਇੱਥੇ ਤਾਂ ਹੈ ਨਹੀਂ, ਪੜਾਈ ਕਰਦੇ ਨਹੀਂ।
ਇਹ ਤਾਂ ਮਾਸੀ ਜੀ ਲੈ ਕੇ ਗਏ ਵੀ ਸੀਗੇ ਮਾਲਾ ਵਾਲੇ।
ਮੰਕੂ ਨੂੰ
ਮਨਕੀਰਤ ਵਾਸਤੇ। ਫਿਰ ਅਸੀਂ ਸਿੰਪਲ ਜਿਹੇ ਚ ਆ ਗਿਆ। ਕੁਛ ਏਦਾਂ ਦਾ ਹੋਵੇ ਨਾ ਉਹਦੇ ਮਨਕੀਰਤ ਨੂੰ ਵੀ ਲੈਣਾ ਆਪਾਂ। ਆ ਲੈ ਲਈ ਇੱਕ ਸੂਟ ਆਹ ਕਲਰ ਆ ਕਤਾਰ
ਆ ਸੋਹਣਾ, ਫਿਰ ਇਹ ਲੈ ਲਾ। ਆ ਵੀ ਤਾਂ ਸੋਹਣਾ, ਲੈ ਲਾ ਬਸ ਤੂੰ।
ਮਨਕੀਰਤ ਇੱਕ ਹੋਰ ਦੇਖ।
ਸਹੀ ਹੈ, ਇਹ ਘਰ ਨੂੰ ਪੈ ਜੂਗਾ।
ਘਰ ਨੂੰ ਤਾਂ ਬਹੁਤ ਕੱਪੜੇ ਆ ਉਹਦੇ, ਜਿੱਦਾਂ ਉੱਪਰ ਉੱਪਰ ਨਾਰਮਲ ਜਗ੍ਹਾ ਵਾਸਤੇ ਲੈਣੇ ਹੈ ਨਾ।
ਹਾਂ,
ਘਰ ਨੂੰ ਤਾਂ ਮੈਂ ਨੂਰ ਵਾਲੇ ਪਾਈ ਜਾਂਦੀ ਨੇ, ਘਸੇ ਜਿਹੇ ਸੋਹਣੇ ਲੱਗਦੇ ਨੇ। ਆਹ ਦੇਖ ਇੱਧਰ ਬਹੁਤ ਪਿਆਰੇ ਪਿਆਰੇ ਆ। ਚਲ ਉੱਧਰ ਗਾਂਹ ਚੱਲਦੇ ਆ, ਹੋਰ ਇੱਧਰ ਦੇਖਦੇ ਜਿੱਧਰ ਤੇ ਆਪਾਂ ਆਏ ਆ ਨਾ ਉੱਧਰ ਉੱਧਰ ਹੀ ਚੱਲਦੇ ਆ। ਅਰੇ ਕੱਪੜੇ ਬੜੇ ਨੇ ਟੇਢੇ ਮੇਢੇ ਜਿਹੇ ਲਾਈ ਵੀ ਲੱਗਦੇ ਮੈਨੂੰ। ਨਿੱਕਰ ਵਾਲਾ ਸੂਟ ਮਨਕੀਰਤ ਲਈ ਤਾਂ ਆਪਾਂ ਇੱਕੇ ਲਿਆ। ਚਲ ਹੋਰ ਉੱਧਰ ਦੇਖਦੇ ਗਾ।
ਦੇਖ ਲੈ ਵਿਚਾਰੇ ਭਗਤ ਨੂੰ। ਹਾਂਜੀ
ਆ ਦੇਖਦੀ ਆ ਮੈਂ
ਦੀ ਆ ਦੇਖ, ਆਹ ਦੇਖ।
ਕਿੱਧਰ ਜੀਨਸ ਦੀ ਨਿੱਕਰ ਹੈ ਇਹਦੇ ਨਾਲ, ਕਾਟਨ ਦੀ ਦੇਖ।
ਜੀਨ ਵੈਸੇ ਹੀ ਲੱਗਦੀ ਆ, ਦੇਖ ਪਹਿਲਾਂ ਹੱਥ ਲਾ ਕੇ।
ਹੈ ਤਾਂ ਜੀਨ ਹੀ ਆ, ਜੀਨ ਹੈ ਨਾ। ਇਹਦੇ ਵਿੱਚ ਦੇਖਾਂ ਕਿਆ ਹੈ, ਲਿਆ ਮੈਂ ਦੇਖਾਂ। ਤੂੰ ਫੜ ਇੱਧਰ ਨੂੰ, ਤੂੰ ਇਹਨੂੰ ਫੜ, ਫਿਰ ਮੈਂ ਨੀਵੀਂ ਨੀਵੀਂ ਹੋ ਕੇ ਫੋਲ ਕੇ ਦੇਖਦੀ ਹਾਂ।
ਆਹੋ ਆਹੋ ਆਹੋ, ਮੈਂ
ਹੱਥ ਆ ਗਿਆ ਮੇਰਾ ਮੂਹਰੇ ਕਰ ਸਾਫ ਨਿੱਕਰ ਵਾਲਾ। ਆ ਦੇਖ ਆਹ ਨਿੱਕਰ ਇਹ ਚ ਗਰਮੀ
ਹਾਂ, ਇਹਦੇ ਵਿੱਚ ਪਿੰਕ ਹੋਰ ਵੀ ਕਲਰ ਹੈਗਾ ਪਿੱਛੇ ਤਾਂ।
ਫਿਰ ਆਹ ਮੋਟੀ ਆ ਜਾਂਦੀ ਨਾ ਉਹੀ ਚੀਜ਼, ਜੀਨਸ ਬਲੈਕ ਜੀਨ
ਫਿਰ ਉਹ ਤਾਂ ਮੈਨੂੰ ਲੱਗੀ ਜਾਂਦਾ ਵੀ ਆਪਾਂ ਨੂੰ ਬਾਜ਼ਾਰ ਚੋਂ ਹੀ ਮਿਲਣੇ।
ਨਾ, ਇਹ ਤਾਂ ਹੁੰਦੇ ਆ, ਘੱਟ ਹੁੰਦੇ ਆ ਫਿਰ।
ਚਲੋ ਦੇਖ ਲਈਏ ਜੀ ਅਸੀਂ।